ਦੇਖੋ, ਮੈਂ ਨਹੀਂ, ਬਹੁਤ ਬਹੁਤ welcome, ਬਹੁਤ
ਤੱਕ ਤੁਸੀਂ ਗੱਲ ਪਹੁੰਚਾਓ। ਆਏ ਤੁਹਾਡੇ ਕੋਲ ਅਸੀਂ ਤਾਂ ਆਏ ਕਿਉਂਕਿ ਚੱਬੇ ਵਾਲੇ ਵੀ state ਹੈ ਸਰ।
ਨਹੀਂ, ਕੋਈ ਗੱਲ ਨਹੀਂ, ਤੁਹਾਡਾ
ਹਾਂਜੀ,
ਬਹੁਤ welcome.
ਹੱਕ ਹੈ ਯਾਰ, ਸਟੂਡੈਂਟ ਦਾ ਹੱਕ ਹੈ।
ਦੇਖੋ,
ਇਹ ਸਰ ਆਹ ਜਿਹੜਾ ਸੈਨੇਟ ਦਾ ਕੰਮ ਹੈ, ਸੈਂਟਰ ਨੇ ਰੋਕ ਰੱਖਿਆ ਸਰ।
ਇਹ ਕਾਹਦੇ ਵਾਸਤੇ?
ਇਹ ਸਰ ਆਹ ਜਿਹੜਾ ਸੈਨੇਟ ਦਾ ਕੰਮ ਹੈ, ਸੈਂਟਰ ਨੇ ਰੋਕ ਰੱਖਿਆ ਸਰ।
ਇਹ ਕਾਹਦੇ ਵਾਸਤੇ ਰੋਕਿਆ?
ਇਹ ਮੈਨੂੰ ਨਹੀਂ ਪਤਾ ਸਰ। ਹੁਣ ਇਹ ਸੈਂਟਰ ਚਾਹੁੰਦੇ ਇਹਨੂੰ ਸੈਂਟਰਲਾਈਜ਼ ਕਰਨਾ, ਆਹ Punjab ਯੂਨੀਵਰਸਿਟੀ ਨੂੰ ਆਪਣੇ ਅੰਡਰ ਲੈ ਲਿਆ ਸਰ, ਜੋ ਕਿ ਹਰਗਿਜ਼ ਨਹੀਂ ਅਸੀਂ Punjab ਦੇ ਲੋਕ ਹੋਣ ਦੇਵਾਂਗੇ ਜੀ, ਹਨਾ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, don't worry.
ਮਤਲਬ ਇਹ ਇੱਕ ਮਿੰਟ ਸਰ, ਇਹ Punjab ਦੀ ਖੂਬਸੂਰਤੀ Punjab ਕੋਲ ਹੀ ਰੱਖੀ ਸਰ।
ਤੁਹਾਡੇ
ਹਾਂਜੀ ਹਾਂਜੀ।
ਆ ਜਿਹੜੀ ਤੁਹਾਡੀ ਪੱਗ ਹੈ, ਜਿਹੜੀ ਤੁਸੀਂ ਤੁਹਾਡਾ ਸਰੂਪ ਆ ਨਾ ਸਰ, ਇਹ ਚਾਹੇ ਹੁਸ਼ਿਆਰਪੁਰ ਦੇ ਨੇ, ਆ ਜਿਹੜੇ ਸਰੂਪ ਖੜੇ ਨੇ ਨਾ ਸਰ, ਇਹ Punjab ਦੇ ਨੇ ਸਰ, ਅਸੀਂ Punjab ਦੇ ਆ ਸਰ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ
ਯਾਰ, ਅਸੀਂ ਪਹਿਲਾਂ ਪੰਜਾਬੀ ਆ ਯਾਰ।
ਅਸੀਂ ਬੀ ਪ੍ਰਾਊਡ ਟੂ
ਹਾਂਜੀ।
ਮਤਲਬ ਸਟੇਟ ਸੈਂਟਰ ਦੇ ਮੂਹਰੇ ਸਾਰੇ ਹਥਿਆਰ ਗਿਰ ਚੁੱਕੀ ਹੈ ਆਪਣੀ। ਜੇ ਸਰ ਸੈਨੇਟ ਇਲੈਕਸ਼ਨ ਬੰਦ ਹੁੰਦੇ ਆ, ਸਟੂਡੈਂਟ ਕਾਉਂਸਲ ਇਲੈਕਸ਼ਨ ਬੰਦ ਹੋਣਗੇ। ਜੇ ਸਟੂਡੈਂਟ ਕਾਉਂਸਲ ਇਲੈਕਸ਼ਨ ਬੰਦ ਹੁੰਦੇ ਆ ਸਰ, ਸਾਰੇ Punjab ਦੇ ਵਿੱਚ ਸਰ कहीं पर भी स्टूडेंट इलेक्शन नहीं होता। और Punjab में सर ये हाल है इस सरकार में कि मतलब अगर आप बोलोगे ना कि मतलब किसी कोई प्रोफेसर लड़की छेड़ रहा है, हमारी बहन को कोई छेड़ रहा है, वो आगे से बोलता है कि मैं मार्क्स घटा दूंगा पर बताना ना किसी को। क्यों? क्योंकि सर हमारे यहाँ Punjab में इलेक्शन नहीं होते। ਸਰ ਜਲਦੀ ਤੋਂ ਜਲਦੀ ਸੈਨੇਟ ਦੇ ਇਲੈਕਸ਼ਨ ਕਰਾਓ ਤਾਂ ਕਿ ਅਸੀਂ ਜਿਹੜੀ ਇਹ ਖੂਬਸੂਰਤੀ ਹੈ ਨਾ ਸਰ ਡੈਮੋਕ੍ਰੇਸੀ ਦੀ, ਇਹਨੂੰ ਖਤਮ ਨਾ ਕਰੀਏ ਜੀ। ਇਹ ਸਾਡੀ ਬੇਨਤੀ ਹੈ ਕਿ ਤਾਂ ਕਿ ਸੈਂਟਰ ਤੱਕ ਤੁਸੀਂ ਗੱਲ ਪਹੁੰਚਾਓ।
ਦੇਖੋ, ਮੈਂ ਨਹੀਂ, ਬਹੁਤ ਬਹੁਤ welcome, ਬਹੁਤ
ਆਏ ਤੁਹਾਡੇ ਕੋਲ ਅਸੀਂ ਤਾਂ ਆਏ ਕਿਉਂਕਿ ਚੱਬੇ ਵਾਲੇ ਵੀ state ਹੈ ਸਰ।
ਨਹੀਂ, ਕੋਈ ਗੱਲ ਨਹੀਂ, ਤੁਹਾਡਾ
ਹਾਂਜੀ,
ਬਹੁਤ welcome.
ਹੱਕ ਹੈ ਯਾਰ, Student ਦਾ ਹੱਕ ਹੈ।
ਦੇਖੋ, ਗੱਲ ਇਹ ਆ ਕਿ ਇਤਿਹਾਸ ਦੇ ਵਿੱਚ ਬਹੁਤ ਸਾਰੇ ਜਿਹੜੇ ਸਿਆਸੀ ਜੀਵਨ 'ਚ ਉਹ ਲੋਕ ਆਏ ਆ ਜਿਨ੍ਹਾਂ ਨੇ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਇਲੈਕਸ਼ਨਾਂ 'ਚ ਹਿੱਸਾ ਲਿਆ, ਇੱਥੋਂ ਸੈਨੇਟ ਦੇ ਮੈਂਬਰ ਬਣੇ ਆ, ਹੋਰ ਆਏ ਆ, ਸਾਡੇ ਨਾਲ ਐਮਐਲਏ ਰਹੇ ਆ, ਵਜ਼ੀਰ ਰਹੇ, ਅੱਜ ਵੀ ਹੈਗੇ ਆ।
ਹੈਗੇ ਆ ਜੀ,
ਇਹ ਇੱਕ ਸਾਡੀ ਇੱਕ ਤਰ੍ਹਾਂ ਦੀ ਨਰਸਰੀ ਆ, ਉਹਨੂੰ ਖਤਮ ਕਰਨਾ ਕਿਸੇ ਲੈਵਲ ਤੇ ਵੀ ਜਾਇਜ਼ ਨਹੀਂ ਹੈਗਾ।
ਨਰਸਰੀ ਹੈ,
ਪਰ ਇੱਥੇ ਮੈਂ ਗੱਲ ਦੱਸਾਂ, ਇਹ ਨਾ ਕਹੋ ਮੈਂ ਸੈਂਟਰ ਦੀ ਤਰਫਦਾਰੀ ਕਰਨ ਲੱਗਾ।
ਜਾਇਜ਼ ਨਹੀਂ ਹੈਗਾ ਜੀ।
ਜਦੋਂ ਜਿਹਦੀ ਜ਼ਿੰਮੇਵਾਰੀ ਬਣਦੀ ਆ, ਸਟੇਟ ਜਿਹੜੀ ਆ, ਫੰਡਿੰਗ ਇਹਨਾਂ ਕੋਲ ਹੈ ਨਹੀਂ, ਪਾਲਿਸੀ ਇਹਨਾਂ ਕੋਲ ਹੈ ਨਹੀਂ। ਇਹ ਪਾਲਿਸੀ ਨੂੰ ਲੈ ਕੇ ਸੈਂਟਰ ਦੇ ਕਿਸੇ ਮਿਨਿਸਟਰ ਕੋਲ ਜਾਣਾ ਕਿਹਦੀ ਜ਼ਿੰਮੇਵਾਰੀ ਆ? ਸਟੇਟ ਦੇ ਮੁੱਖ ਮੰਤਰੀ ਦੀ ਜਾਂ ਸਟੇਟ ਦੇ ਐਜੂਕੇਸ਼ਨ ਮਿਨਿਸਟਰ ਦੀ?
ਨਹੀਂ ਸਰ, ਉਹ ਤਾਂ ਵਾਈਸ ਚਾਂਸਲਰ ਦੀ ਹੈ ਨਾ ਜੀ, ਵਾਈਸ ਚਾਂਸਲਰ ਨੂੰ ਕਰੇ ਨਾ ਜੀ।
ਨਹੀਂ ਨਹੀਂ, ਇੱਕ ਨਹੀਂ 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 ਨਹੀਂ, ਮੇਰੀ ਗੱਲ ਸੁਣੋ।
ਹਾਂਜੀ
ਵਾਈਸ ਚਾਂਸਲਰ ਜਿਹੜਾ ਹੈਗਾ ਨਾ, ਉਹਦੀ ਵੀ ਆ, ਪਰ ਉੱਥੇ ਜਿਹੜੇ ਬੱਚੇ ਦਾ ਸਫ਼ਰ Punjab ਦੇ ਕਰ ਰਹੇ ਆ ਨਾ ਜਾਂ ਹਰਿਆਣੇ ਦੇ ਕਰ ਰਹੇ ਆ।
ਸਰ, ਚਾਰ ਸਟੇਟਾਂ Punjab, ਹਰਿਆਣਾ, ਹਿਮਾਚਲ ਤੇ ਯੂਪੀ, ਚਾਰ ਪੰਜ ਸਟੇਟ ਸਰ।
ਮੈਂ ਉਹੀ ਗੱਲ, ਜੇ ਬੱਚੇ ਆਪਣੇ ਸਫ਼ਰ,
ਤੁਸੀਂ ਤਾਂ ਉੱਥੇ ਤੁਸੀਂ ਇੱਕਦਮ ਸਹੀ ਗੱਲ ਕਰੀ, ਬਹੁਤ ਵੱਡੇ ਵੱਡੇ ਅਹੁਦੇ ਤੇ ਨੇ ਸਰ।
ਹਾਂਜੀ,
ਪੰਜ ਛੇ ਸਟੇਟਾਂ Punjab ਯੂਨੀਵਰਸਿਟੀ ਚ ਪੜ੍ਹਦੀਆਂ ਨੇ।
ਮੈਂ ਇਹੀ ਮੈਂ ਕਰ ਜੇ ਮਤਲਬ ਸਾਡੇ ਜਿਹੜੇ ਆ, ਹਾਂ, ਜੇ ਮਤਲਬ ਇੱਥੇ ਦੇ
ਆਪਣੇ Punjab ਦਾ ਬੱਚਾ ਘੱਟ ਪੜ੍ਹਦਾ, ਹਰਿਆਣੇ ਦਾ ਬੱਚਾ ਵੱਧ ਪੜ੍ਹਦਾ, ਹਿਮਾਚਲ ਦਾ ਬੱਚਾ ਵੱਧ ਪੜ੍ਹਦਾ। ਹੁਣ ਸਾਨੂੰ ਪਤਾ ਕਿ ਸਟੇਟ ਕੋਲ ਪੈਸੇ ਨਹੀਂ ਹੈਗੇ ਜੀ, ਇਹਨਾਂ ਦਾ ਪੀਪਾ ਖਾਲੀ ਹੈ ਜੀ। ਪਰ ਸਰ ਅਸੀਂ ਇਦਾਂ ਥੋੜੀ ਆ ਹੁਣ ਜੀ ਕਿ ਮਤਲਬ ਸਾਰਾ ਕੁਝ ਹੀ ਸੈਂਟਰ ਨੂੰ ਚੱਕ ਕੇ ਦੇਵਾਂ ਕਰਾਂਗੇ। Punjab ਦਾ ਵਿਰਾਸਤ ਅਸਰ ਇੰਨੀ ਵੱਡੀ, ਹੁਣ ਜੇ ਇਹਨੂੰ ਹੀ ਚੱਕ ਕੇ ਸੈਂਟਰ ਨੂੰ ਦੇ ਦੇਵਾਂਗੇ ਸਰ, ਸਾਡੇ ਪੱਲੇ ਕੀ ਰਹੂਗਾ?
ਤੁਸੀਂ ਨਾ ਇੱਕ ਇਹ ਮਿਸਟਰ ਤੀਕਸ਼ਣ ਸੂਦ ਨੇ, ਇਹ ਵੀ ਮਿਨਿਸਟਰ ਰਹੇ ਨੇ ਪਹਿਲਾਂ, ਤੇ ਹਾਂ, ਇਹ ਮਿਸਟਰ ਭੰਡਾਰੀ ਜੀ ਜਲੰਧਰ ਤੋਂ ਐਮਐਲਏ ਰਹੇ ਆ।
ਹਨੇਰੇ 'ਚ ਚੱਲੇ ਗਏ ਨਾ। ਅੱਛਾ, ਸਤਿ ਸ਼੍ਰੀ ਅਕਾਲ, ਨਮਸਤੇ। ਅੱਛਾ ਜੀ, ਅੱਛਾ ਜੀ।
ਸਾਰੇ ਅਸੀਂ ਜ਼ਿੰਮੇਵਾਰ ਬੰਦੇ ਆ, ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਗੱਲ ਨੂੰ ਸਮਝਦੇ ਆ, ਗੱਲ ਨੂੰ ਸਮਝਦੇ ਆ। ਕੋਈ ਵੀ ਗੱਲ ਜਿਹੜੀ ਅਸਲ ਹੁੰਦੀ ਨਾ, ਮੈਂ ਤੁਹਾਨੂੰ ਫੜ ਕੇ ਐਮਐਲਏ ਬਣ ਹੁਸ਼ਿਆਰਪੁਰ।
सॉरी सर, आप कहाँ से थे सर? ਹੁਸ਼ਿਆਰਪੁਰ। ਹੁਸ਼ਿਆਰਪੁਰ ਤੋਂ ਹੀ ਹੋ। ਸਰ ਜਿੱਦਾਂ ਹੁਸ਼ਿਆਰਪੁਰ ਦੇ ਕੋਈ ਮਸ਼ਹੂਰ ਚੀਜ਼ ਹੋਵੇ, ਮੰਨ ਲਓ ਹੁਸ਼ਿਆਰਪੁਰ ਦਾ ਮਸ਼ਹੂਰ ਕੀ ਹੈ ਜੀ? ਕੋਈ ਵੀ ਚੀਜ਼, ਕੋਈ ਮਠਾਈ।